ਸਰਦ ਦੀ ਜ਼ਿਲ੍ਹੇ ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਮधव ਸ਼ਰਮਾ ਨੇ 파ਰਤੀ ਫੌਜ ਦੇ ਆਰਟੀਲਰੀ ਰੈਜੀਮੈਂਟ ਵਿੱਚ ਲੈਫਟਿਨੈਂਟ ਬਣ ਆਪਣੇ ਜ਼ਿਲ੍ਹੇ ਅਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ ਅੱਜ ਗੁਰਦਾਸਪੁਰ ਪਹੁੰਚਣ ਤੇ ਉਹਨਾਂ ਦਾ ਪਰਵਾਰ ਸਵਾਗਤ ਕੀਤਾ ਗਿਆ ਮधव ਸ਼ਰਮਾ ਬਚਪਨ ਤੋਂ ਹੀ ਆਰਮੀ ਦੇ ਜਵਾਨਾਂ ਨੂੰ ਵਰਦੀ ਵਿੱਚ ਦੇਖ ਕੇ ਆਪਣੇ ਦੇਸ਼ ਦੇ ਮਾਣ ਕਰਦੇ ਸਨ ਅਤੇ ਉਹਨਾਂ ਨੇ ਉਦੋਂ ਤੋਂ ਹੀ ਸੁਪਨਾ ਸੰਜੋਇਆ ਸੀ ਕਿ ਉਹ ਇੱਕ ਦਿਨ ਆਰਮੀ ਦੇ ਅਫਸਰ ਬਣਨਗੇ ਅਤੇ ਉਹਨਾਂ ਦੇ ਪਿਤਾ ਦਾ ਵੀ ਇਹੀ ਸੁਪਨਾ ਸੀ ਕਿ ਉਹਨਾਂ ਦਾ ਬੇਟਾ ਆਰਮੀ ਅਫਸਰ ਬਣੇ ਉਹਨਾਂ ਦੇ ਪਿਤਾ ਹਤਿੰਦਰ ਸ਼ਰਮਾ ਇੱਕ ਅਖਬਾਰ ਵਿੱਚ ਪੱਤਰਕਾਰੀ ਕਰਦੇ ਦਿਸਨ ਅਤੇ ਉਹਨਾਂ ਦੀ ਮਾਤਾ శ్రీਮਤੀ ਗੋਪੀ ਰੰਜਨ ਸਰਕਾਰੀ ਹਾਈ ਸਕੂਲ ਵਿੱਚ ਅਧਿਆਪਕ ਹਨ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂਗੀ ਸਾਡੇ ਵਾਸਤੇ ਇੱਕ ਬੜੀ ਮਾਨ ਦੀ ਗੱਲ ਹੈ ਗਰਬਾਣੀ ਵਿੱਚ ਵੀ ਲਿਖਿਆ ਕਿ ਸਭ ਨਹੀਂ ਛਾਲਾਂ ਮਾਰੀਆਂ ਕਰਤਾ ਕਰਸ ਹੋਏ ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ ਕਿੱਥੇ ਸਕ੍ਰੀਨ ਆਊਟ ਹੁੰਦੇ ਆ ਕਿੰਨੇ ਉਹ 0.1% ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ ਸਾਡੇ ਨਰਸਤ ਕਾਰਯੋ ਮੰਮੀ ਜੀ ਨੇ بیٹے ਨੇ ਤੁਹਾਨੂੰ ਦੱਸਤਾ ਮੇਰੇ ਜਦੋਂ ਬੱਚਾ ਕੰਟੈਕਟਸ ਆਇਆ ਤੇ ਸੈਰਸੂਰ ਕਰਦੇ ਇਤਰਾ ਮਿਲ ਪਿਆ ਗੱਲਾਂ ਬਾਤਾਂ ਚ ਕੀ ਕਰ ਰਹੇ ਆ ਕਿੱਦਾਂ ਕਰ ਰਹੇ ਆ ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਿਆ ਮਿਲਣਾ-ਗਿਲਣਾ ਸ਼ੁਰੂ ਕਰਤਾ ਥੋੜਾ ਬਹੁਤਾ ਨਮ ਸਮਝਣਾ ਸਮਝਾਉਣਾ ਸ਼ੁਰੂ ਕਰਤਾ ਅਠੀ-ਦਹੀ ਦਿਨਾਂ ਨੇ ਮਿਲਣਾ ਦਹਾ ਬਣ ਜਣਾ ਬਾਅਦ ਮਿਲਣਾ ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ ਇਹ ਬੱਚਾ ਅਫਸਰ ਬਣਨ ਵਾਲਾ ਹੈ ਅਫਸਰ ਬਣ ਪਿੱਛੇ ਸਿਰਫ ਇੱਕ ਬੰਦੇ ਦੇ ਹੱਥ ਨਹੀਂ ਹੁੰਦਾ ਸਭ ਤੋਂ ਪਹਿਲਾਂ ਉਹਦੇ ਬਚਪਨ ਚ ਮਾਪਿਓ ਦਾ ਟੀਚਰ ਦਾ ਮਾਪੇ ਵੀ ਇੱਥੇ ਤੇ ਘਰ ਦੇ ਟੀਚਰ ਵੀ ਇੱਥੇ ਨੇ ਦੋਨੇ ਫੈਕਟਰ ਮਿਲੇ ਬੱਚੇ ਦਾ ਆਪਣਾ ਚਾਲ ਚੱਲਣ ਬੱਚੇ ਦੀ ਆਪਣੀ ਸੰਗਤ ਉਸ ਤੋਂ ਬਾਅਦ ਬੱਚੇ ਦੇ ਮਨ ਚ ਕੀ ਬੈਠ ਗਿਆ ਇਹਨੇ ਮੇਰੇ ਕੋਲ ਅੱਠਵੀਂ ਨੌਵੀਂ ਚ ਬਿਠਾ ਲਿਆ ਅਸੀਂ ਅਫਸਰੀ ਬਣਨਾ ਆਰਮੀ ਅਫਸਰੀ ਬਣਨਾ ਫਿਰ ਬڑے ਕੰਪੀਟੀਸ਼ਨ ਚ ਜਾ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲਿਆ ਜੋ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉੱਥੇ ਬੜੀ ਸਖਤ ਸੈਲੈਕਸ਼ਨ ਹੁੰਦੀ ਆ ਉਹ ਇਹ ਕਰ ਗਿਆ ਜਦੋਂ ਬੱਚਾ ਉਹ ਕਰਦੇ ਉਸ ਤੋਂ ਬਾਅਦ ਸਮਝ ਲਿਆ ਵੀ ਇਹ ਅੱਧੀ ਜੰਗ ਜਿੱਤ ਚੁੱਕਾ ਹੈ ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ ਚਲੋ ਜੋ ਹੁੰਦਾ ਚੰਗਾ ਹੁੰਦਾ ਗ੍ਰੈਜੂਏਸ਼ਨ ਕੀਤੀ ਨਾਲ ਐਨਸੀਸੀ ਰੱਖੀ ਸੀ ਸਰਟੀਫਿਕੇਟ ਲਿਆ ਇਹਨੇ ਮਤਲਬ ਬਹੁਤ ਅੱਛੇ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ ਮੇਰੇ ਕੰਟੈਕਟਸ ਮੈਂ ਇਹਨੂੰ ਆਕੇ ਬਤ ਮੈਂ ਸਿਰਫ ਕੀਤਾ ਜਾਂ ਕੁਝ ਕੁਝ ਨਹੀਂ ਹੈ ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹ ਤੁਹਾਨੂੰ ਸ਼ੇਅਰ ਕਰਦਾ ਰਿਹਾ ਤੇ ਉਹ ਸਾਲ 1.5 ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ ਚੱਲਦੇ ਰਹੇ ਚੱਲਦੇ ਰਹੇ ਫਿਰ ਜੀ ਮੇਰਾ ਨਾਮ ਲੈਫਟਨੈਂਟ ਮਾਧਵ ਸ਼ਰਮਾ ਹੈ ਮੈਂ 8th ਆਫ ਮਾਰਚ ਨੂੰ OTI ਚੇਨਈ ਤੋਂ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ ਹੈ ਐਂਡ ਭਾਰਤ ਸਰਕਾਰ ਦੇ ਅੰਡਰ ਅਸੀਂ ਕਮਿਸ਼ਨ ਪ੍ਰਾਪਤ ਕੀਤੀ ਹੈ ਆਈ ਹਵ ਜੁਆਇੰਡ ਰੈਜੀਮੈਂਟ ਆਫ ਆਰਟੀਲਰੀ ਆਰਟੀਲਰੀ ਬੇਸਿਕਲੀ ਅ ਕੰਬੈਟ ਸਪੋਰਟ ਆਰਮ ਹੈ ਜਦੋਂ ਇਨਫੈਂਟਰੀ ਜੰਗ ਤੇ ਜਾਂਦੀ ਹੈ ਤੇ ਮਿਸਾਈਲ ਰਾਕਟਸ ਦਾ ਜੋ ਰਿਸਪੌਂਸਿਬਿਲਟੀ ਹੈ ਉਹ ਆਰਟੀਲਰੀ ਦੇ ਕੋਲ ਆਂਦੀ ਹੈ ਇਟ ਇਜ਼ ਅ ਵੈਰੀ ਟੈਕਨੀਕਲ ਆਰਮ ਐਂਡ ਆਮ ਕੁਆਇਟ ਆਨਰਡ ਟੂ ਬੀ ਅ ਪਾਰਟ ਆਫ ਰੈਜੀਮੈਂਟ ਆਫ ਆਰਟੀਲਰੀ ਐਂਡ ਬੇਸਿਕ ਐਜੂਕੇਸ਼ਨ ਮੈਂ ਆਪਣੇ 10th ਦੀ ਲਿਟਲ ਫਲਾਰ ਕਾਨਵੈਂਟਸ ਕੋਲ ਗੁਰਦਾਸਪੁਰ ਤੋਂ ਪੂਰੀ ਕੀਤੀ ਉਸਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPIR ਮਾਦਰ ਰਣਜੀਤ ਸਿੰਘ ਅਕੈਡਮੀ ਚ 2 ਸਾਲ ਟ੍ਰੇਨਿੰਗ ਕੀਤੀ ਇਸ ਤੋਂ ਪਛਾਦ ਮੈਂ ਆਪਣੀ BA ਕੰਪਲੀਟ ਕੀਤੀ ਮੈਂ ਉਹਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ ਦੋ ਤਿੰਨ ਅਟੈਂਪਟਸ ਦੇ ਦਿੱਤੇ ਬਟ ਮੈਂ NDA ਦੇ ਥਰੂ ਨਹੀਂ ਜਾ ਪਾਇਆ ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਹੜੇ ਨੇ ਮੋਟੀਵੇਟ ਕੀਤਾ ਉਹਨਾਂ ਨੇ ਹਮੇਸ਼ਾ ਕਿਹਾ ਕਿ so i tried again and successfully cds we through all in rank 6 we through mai ota de vich apni admission layi one year the tough training de baad finally i 8th of march pe so commission hoye hai and that is my all about my journey kis tarah rujan kis tarah hoya army wala army sir shurute hi apne nal tibri cantonment hai and punjab jehdi jagah asi reh rahe hai bilkul ek border state hai to bahut sari army movement dekhi and hamesha to unadi officers di uniforms dekh ke lagda si ki can we also achieve the same ਐਂਡ ਹਮੇਸ਼ਾ ਤੋਂ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇੱਕ ਇਸ ਜ਼ਿਲ੍ਹੇ ਦਾ ਬਚਾ ਵੀ ਪਾ ਸਕਦਾ ਹੈ ਤਾਂ ਬਹੁਤ ਮਾਨ ਮਹਿਸੂਸ ਹੁੰਦਾ ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ ਵੈਲਕਮ ਫਾਰ 올 ਦਿਸ ਤੁਸੀਂ ਲੈਫਟਿੰਡ ਪੜਿਓ ਸਾਡਾ ਬਾਰਡਰ ਏਰੀਆ ਹੈਗਾ ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ ਕੀ ਕੁਛ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੇ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ ਆਪਣੇ ਸਾਰੇ ਪੰਜਾਬਵਾਸੀ ਪੂਰੇ ਭਾਰਤਵਾਸੀ ਚੈਨ ਦੀਨੀਂ ਸੌਂਦੇ ਨੇ ਬਿਕੋਜ਼ ਭਾਰਤੀ ਫੋਰਟ ਫਰੰਟ ਤੇ ਖੜੀ ਹੈ ਐਂਡ ਇਹ ਡਟ ਕੇ ਖੜੀ ਰਹੇਗੀ ਹਮੇਸ਼ਾ ਕੋਈ ਵੀ ਮਤਲਬ ਸਮਾ چاہے ਪੁਰਾਣਾ ਹੋਵੇ ਚਾਹੇ ਆਂਦੇ ਸਮੇਂ ਚ ਮਾਡਰਨ ਟਾਈਮਸ ਜਿੰਨੀ ਮਰਜ਼ੀ ਫੋਰਸ ਫਿਰ ਤਗੜੀ ਹੋ ਜਾਏ ਲੇਕਿਨ ਜਿੱਥੇ ਅਸੀਂ ਭਾਰਤਵਾਸੀ ਆ ਪੰਜਾਬ ਅਸੀਂ ਖੜੇ ਆ ਤੁਹਾਨੂੰ ਨਿਸ਼ਚਿੰਤ ਰਹਿ ਕੋਈ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿੰਨੇ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ ਤਾਂ ਕਿੰਨੇ ਕੈਂਡੀਡੇਟ ਜਿਹੜਾ ਬਾਹਰ ਨਿਕਲੇ ਆਗੇ ਅਰਾਊਂਡ ਜੀ ਜੇ ਐਸ ਐਸ ਬੀ ਆਪਣੀ ਸੀ ਡੀ ਐਸ ਦੀ ਗੱਲ ਕਰੀਏ ਤੇ 6 ਤੋਂ 7 ਲੱਖ ਬੱਚੇ ਅਪੀਅਰ ਹ ਉਹਦੇ ਟ੍ਰੇਨਿੰਗ ਉਹਦੇ ਪ੍ਰੋਸੈਸ ਦੇ ਥਰੂ ਜਿਹੜੇ ਰਿਟਨ ਐਗਜ਼ਾਮ ਦੇ ਥਰੂ 7000 ਸਕਰੀਨ ਇਨ ਹੁੰਦੇ ਆ ਦੈਨ ਅਸੀਂ ਆਪਣੇ SSB ਇੰਟਰਵਿਊਸ ਲਈ ਜਾਂਦੇ ਆ 5 ਦਿਨ ਦੀ SSB ਇੰਟਰਵਿਊ ਹੁੰਦੀ ਹੈ ਉਹਦੇ ਤੋਂ ਸਿਲੈਕਸ਼ਨ ਹੋ ਕੇ ਜੀ 170 ਬੱਚੇ ਟੋਟਲ ਜਿਹੜੇ ਨੇ 170 ਤੋਂ 180 ਬੱਚੇ SSB ਆਪਣੀ ਅਕੈਡਮੀ ਜੁਆਇਨ ਕਰ ਦਿੰਦੇ ਨੇ ਉਸ ਤੋਂ ਬਾਅਦ ਜੀ 8 ਮਾਰਚ ਨੂੰ ਅਸੀਂ ਅਰਾਊਂਡ 170 ਕੈਡੇਟਸ ਪਾਸ ਆਊਟ ਹੋਏ ਨੇ ਤੇ ਵੀ ਹੈਵ ਜੁਆਇਨਡ ਵੇਰੀਅਸ ਆਰਮਸ ਕੋਈ ਇਨਫੈਂਟਰੀ ਕਿਸੇ ਨੇ ਆਪਟ ਕੀਤਾ ਕੋਈ ਆਰਟੀਲਰੀ ਆਪਟ ਕੀਤੀ ਹੈ ਕੋਈ ਮਿਲਟਰੀ ਇੰਟੈਲੀਜੈਂਸ ਸੇ ਗੈਸ ਕਰਕੇ ਵੇਰੀਅਸ ਜਿਹੜ ਫੈਮਿਲੀ ਵਿੱਚ ਕੌਣ ਕੌਣ ਹੈਗਾ ਤੇ ਕਿਹਦੀ ਵੱਲੋਂ ਸਪੋਰਟ ਰਹੀ ਮੇਰੀ ਫੈਮਿਲੀ ਵਿੱਚ ਸਰ ਮੇਰੇ ਮਦਰ ਨੇ ਮੇਰਾ ਛੋਟਾ ਭਾਈ ਹੈ ਹੀ ਇਜ਼ ਇਨ 10th ਕਲਾਸ ਨਾਓ ਐਂਡ ਫਾਦਰ ਸਾਹਿਬ ਮੇਰੇ 6 ਮੰਥਸ ਅਗੋ ਅਸਪਾਇਰ ਹੋਏ ਨੇ ਆਈ ਵਾਸ ਇਨ ਟ੍ਰੇਨਿੰਗ ਓਨਲੀ ਜਦੋਂ ਉਹ ਹੋਇਆ ਥੈਟ ਵਾਸ ਵੈਰੀ ਅਨਫੋਰਚੂਨੇਟ ਐਂਡ ਅਨਐਕਸਪੈਕਟਿਡ ਐਂਡ ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਦੀ ਹਿੰਮਤ ਨਹੀਂ ਹਾਰਨੀ ਜੇ ਉਹ ਜਦੋਂ ਬਿਮਾਰ ਸੀਗੇ ਮੈਨੂੰ ਹਮੇਸ਼ਾ ਉਹਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ ਤੂੰ ਟ੍ਰੇਨਿੰਗ 'ਤੇ ਧਿਆਨ ਦੇਣਾ ਮਦਰ ਦੀ ਬਹੁਤ ਸਪੋਰਟ ਰਹੀ ਹੈ ਮੇ ਐਂਡ ਸ ਹਮੇਸ਼ਾ ਸਾਰੀ ਇੰਗਲਿਸ਼ ਵਗੈਰਾ ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਖੇਤਰ ਦੀ ਗੱਲ ਕਰਦੇ ਆ ਕਿ ਬੱਚਾ ਦੀ ਇੰਗਲਿਸ਼ ਬਹੁਤ ਕਮਜ਼ੋਰ ਆ ਜਾਂਦੀ ਹੈ ਤੇ ਮੈਂ ਸਾਰਾ ਸ਼ੇਪ ਨਹੀਂ ਮਦਰ ਨੂੰ ਦੇਣਾ ਕਿ ਉਹਨਾਂ ਦੇ ਕਾਰਨ ਹੀ ਮੈਂ ਇਸ ਜੇ ਪਹੁੰਚਗਾ ਤੇ ਜਿੰਦਾ ਕਹਿੰਦੇ ਮਾਦੇ ਕਤ ਮੇਰੇ ਸਵਰਗ ਹੁੰਦੀ ਹੈ ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ ਉਹਨਾਂ ਦੀ ਸਾਰੀ ਸਪੋਰਟ ਹੈ ਜਦੋਂ ਪਿਤਾ ਪਾਰੇ ਦਾ ਪਤਾ ਲੱਗਾ ਉਹ ਤਾਂ ਫਿਰ ਤੁਸੀਂ ਟ੍ਰੇਨਿੰਗ ਤੇ ਸੀਗੇ ਮੈਨੂੰ ਮੈਸੇਜ ਆ ਮੈਨੂੰ ਅਨਐਕਸਪੈਕਟਿਡ ਹੀ ਕਾਲ ਆਈ ਮੇਰੇ ਪਲੇਟੂਨ ਕਮਾਂਡਰ ਕੰਪਨੀ ਕਮਾਂਡਰਸ ਨੂੰ ਐਂਡ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਨਹੀਂ ਦੱਸਿਆ ਕਿ ਇਮੀਡੀਏਟ ਲੀਵ ਤੇ ਆਇਆ ਆਈ ਵਾਸ ਹੇਅਰ ਫੋਰ 8 ਡੇਸ ਬਟ 8th ਡੇ ਮੇਰੀ ਮਦਰ ਨੇ ਬਹੁਤ ਮਤਲਬ ਦਿਲ ਤੇ ਪੱਥਰ ਰੱਖ ਕੇ ਮੈਨੂੰ ਵਾਪਸ ਭੇਜਿਆ ਟ੍ਰੇਨਿੰਗ ਤੇ ਬਿਕੋਜ਼ ਡੈਡ ਦਾ ਸੁਪਨਾ ਸੀ ਕਿ ਤੂੰ ਟ੍ਰੇਨਿੰਗ ਕੰਪਲੀਟ ਕਰ ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਉਹਨਾਂ ਨੇ ਨਹੀਂ ਆਨ ਦਿੱਤੀ ਚਲੋ ਬਿਮਾਰ ਸੀਗੇ ਜਿੱਦਾਂ ਵੀ ਸੀਗੇ ਘਰ ਥੋੜੇ ਤੰਗ ਵੀ ਸੀਗਾ ਆਪਣਾ ਹਾਲ ਪਰ ਉਹਨਾਂ ਨੇ ਕਦੀ ਮੈਨੂੰ ਇਹ ਚੀਜ਼ ਫੀਲ ਨਹੀਂ ਹੁੰਦੀ ਦਿੱਤੀ ਤੇ ਮੈਂ ਹਾਲੇ ਵੀ ਸਾਰਾ ਗ੍ਰੇਟ ਗ੍ਰੇਟਫੁਲ ਆਪਣੀ ਮਦਰ ਦਾ ਤੇ ਆਪਣੇ ਪੇਰੈਂਟਸ ਦਾ ਹੀ ਆ ਕਿਹਨੇ ਕਰਨੀ ਇੱਥੇ ਪਹੁੰਚੇ ਛੋਟਾ ਇੱਕ ਕਸਬਾ ਸਾਡਾ ਹੈਗਾ ਬਾਰਡਰ ਏਰੀਆ ਹੈਗਾ ਜਿਹਦੇ ਵਿੱਚ ਨੌਜਵਾਨ ਹੈਗੀ ਪੀੜੀ ਆ ਜਿਆਦਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਤ ਹੁੰਦੇ ਜਾਂਦੇ ਨੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ ਸਰ ਮੇਰੀ ਅਪੀਲ ਇਹ ਰਹੇਗੀ ਕਿ ਇਟ ਇਜ਼ ਅ ਬਿਊਟੀਫੁਲ ਲਾਈਫ ਕਿ ਜੋ ਆਪਣਾ ਜੋਸ਼ ਜਜ਼ਬੇ ਦਾ ਨਸ਼ਾ ਹੈ ਉਹ ਹਰ ਨਸ਼ੇ ਤੋਂ ਪਾਰ ਹੈ ਤੇ ਇਸ ਕਰਕੇ ਦੀ ਨਸ਼ਾ ਕਰਨ ਨਾਲ ਤੇ ਕਾਮਯਾਬੀ ਦਾ ਕੀਤਾ ਜਾਏ ਬਾਕੀ ਬਾਰਡਰ ਏਰੀਆਜ਼ ਹੋਣ ਦੇ ਕਾਰਨ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਕਿ ਇਨੇ ਅਫਸਰ ਇਨੇ ਫੌਜੀ ਜਵਾਨ ਜਿਦਾ ਪੰਜਾਬ ਨੂੰ ਸਵਾਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ ਮੁਗਲਾਂ ਤੋਂ ਇਲਜਮਾਨੇ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ ਪਰ ਪੰਜਾਬ ਦੀ ਆਕੇ ਲੁਕਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜੀ ਸੀ ਤੇ ਮਹਾਰਾਜਾ ਰਣਜੀ ਉਸੇ ਪ੍ਰਥਨ ਅਗੇ ਵਧਾਨਦੇ ਹੋਏ ਸਾਨੂੰ ਨਾਕੀ ਨਸ਼ਿਆਂ ਵਾਲ ਵੇਖਣਾ ਚਾਹੀਦਾ ਬਲਕਿ ਆਪਣੇ ਦੇਸ਼ ਦਾ ਕਿਦਾਂ ਹੀ ਭਵਿੱਖ ਪ੍ਰਭੂਸ਼ਕੂਸ਼ਲ ਕਰ ਸਕਦੇ ਆ ਉਹ ਵੇਖਣਾ ਚਾਹੀਦਾ ਸਰ ਮੇਰਾ ਨਾਮ ਸ਼੍ਰੀਮਤੀ ਗੋਪੀ ਰੰਧਨ ਵਾਈਫ ਆਫ ਲੇਟ ਮਿਸਟਰ ਤੇਂਦਰ ਸ਼ਰਮਾ ਹੈ ਮੇਰਾ ਬੇਟਾ ਮਾਧਵ ਸ਼ਰਮਾ 8th ਆਫ ਮਾਰਚ 2025 ਨੂੰ ਕਮਿਸ਼ਨਡ ਆਫੀਸਰ ਬਣਿਆ ਹੈ ਫ্রম OTH ਚੇਨਈ ਕਿਸ ਤਰ੍ਹਾਂ ਦੀ ਰੀਪੰਗੜ ਪੜਾਈ ਦੀ ਕਿੰਨਾ ਸੰਘਰਸ਼ ਕਰਨਾ ਪਿਆ ਸਰ ਇਹ ਸ਼ੁਰੂ ਤੋਂ ਹੀ ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲਿਅੰਟ ਬੱਚਾ ਸੀਗਾ ਜਿਸ ਬੱਚੇ ਨੂੰ ਕਦੀ ਇਹ ਕਹਿੰਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ ਬੜਾ ਮੋਟੀਵੇਟਿਡ ਸੀਗਾ ਬਿਗਨਿੰਗ ਫਰੋਮ ਹਿਸ ਲਾਈਫ অর ਆਪਣੇ ਕੈਰੀਅਰ ਨੂੰ ਲੈ ਕੇ ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ ਇੱਕ ਫੋਕਸਡ ਬੱਚਾ ਇੱਕ ਬੜਾ ਬਹੁਤ ਹੀ ਅਗਿਆਕਾਰੀ ਬੱਚਾ ਰਿਹਾ ਹੈ ਜਿਸ ਤਰ੍ਹਾਂ ਬੈਠਣ ਕਿਹਾਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ ਕਿਉਂਕਿ ਯੂਨੀਫਾਰਮ ਨੂੰ ਦੇਖਦਾ ਸੀ ਬਾਰਡਰ ਏਰੀਆ ਨਾਲ ਸੰਬੰਧਿਤ ਪਾਏ ਗਏ ਆ ਤੇ ਕਿਸ ਤਰ੍ਹਾਂ ਦਾ ਇਸਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ ਸਰ ਲੱਗਦਾ ਸੀਗਾ ਕਿ ਪੈਰੈਂਟਸ ਦੇ ਸਪੋਰਟ ਸੀਗੇ ਇਹਦੇ ਪਿੱਛੇ ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ ਇਹਦੇ ਫਾਦਰ ਵੀ ਮੈਂ ਵੀ ਕਿ ਵੀ ਯਾਰ ਆਲਵੇਜ਼ ਵਿਦੋ ਜੋ ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖ 100 टाइम्स ਕਰ ਪਰ ਕੋਈ ਕੂਟ ਨਹੀਂ ਕਰਨਾ ਤੋਂ ਬਾਕੀ ਵੱਡਿਆਂ ਦੀ ਬਲੈਸਿੰਗਸ ਹੈਗੀਆਂ ਸਕੂਲਿੰਗ ਕਿਵੇਂ ਸੀ ਸਰ ਸਕੂਲਿੰਗ ਜੀ ਹੀ ਵਾਸ ਅ ਵੈਰੀ ਸ਼ਾਰਪ ਬாய் ਵੈਰੀ ਮੋਟੀਵੇਟਿਡ ਓਰੀਐਂਟਡ ਸਕੂਲ ਦਾ ਆਪਣਾ ਇੱਕ ਕੁਇਜ਼ Winner ਵੀ ਰਿਹਾ ਹੈ ਐਂਡ 올 ਇੰਡੀਆ ਲੈਵਲ ਤੇ ਹੀ ਇਸ ਅ ਕੁਇਜ਼ Winner ਬਹੁਤ ਅੱਛੀ ਇਹ ਜਰਨੀ ਰਹੀ ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀ ਕਿਉਂਕਿ ਸਾਨੂੰ ਕਰਨਲ ਅਮਰਜੀਤ ਸਿੰਘ ਪੁੱਲਰ ਸਰ ਦਾ ਸਾਥ ਮਿਲਿਆ ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਦਾ ਸਤੇ ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ ਸਪੈਸ਼ਲੀ ਸਰਦਨ ਤੇ ਬਿਲਕੁਲ ਨਹੀਂ ਦੇ ਸਕਦੇ ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਮੈਗਾ ਸੀਗਾ ਕਿ ਵੀ ਕਵਿਟ ਨਹੀਂ ਕਰਨਾ ਹੈਗਾ ਆਪਣੀ ਲਾਈਫ ਵਾਲ ਵਧਦੇ ਜਾਣਾ ਹੈਗਾ ਕੀ ਲੱਗਦਾ ਕਿੰਨਾ ਕੁ سپورਟ ਮਿਲੀ ਹੈਗੀ ਉਹਨਾਂ ਦੀ ਜਾਂ ਕੀ ਕਹਿਣਾ ਚਾਹੋਗੇ ਸਰ ਇਹਦੇ ਫਾਦਰ ਜੋ ਵੀ ਮੇਰੇ ਬੱਚੇ ਨੇ ਕੀਤਾ ਇਹਦੇ ਪਾਪਾ ਦੀ سپورਟ ਦੇ ਨਾਲ ਹੀ ਇਹਨੇ ਕੀਤਾ ਹੀ ਵਾਜ਼ ਅ ਬਿਜ਼ਨਸਮੈਨ ਉਹ ਕਹਿੰਦੇ ਸੀ ਕਿ ਬੇਟਾ ਮੈਂ 4-5 ਘੰਟੇ ਤੱਕ ਬੈਠ ਕੇ ਪੜਾ ਨਹੀਂ ਸਕਦਾ ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ ਸਪੋਰਟ ਕਰਦਾ ਕਰਦਾ ਰਾਵਾਂਗਾ ਉਹਨਾਂ ਦੀ ਸਪੋਰਟ ਹੀ ਸੀਗੀ ਕਿ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਲੱਗਦਾ ਕਿ ਅੱਜ ਬੇਟੀ ਨੇ ਸੁਪਨੇ ਪੂਰੇ ਕਰ ਦਿੱਤੇ ਯੈਸ ਸਰ